ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਲਈ ਇੱਕ ਅਜੀਬ ਦੀ ਸਥਿਤੀ ਪੈਦਾ ਹੋ ਗਈ ਹੈ, ਅਜੀਬ ਜਿਹੇ ਹਾਲਾਤ ਪੈਦਾ ਹੋ ਗਏ ਨੇ। ਕੀ ਵਜ੍ਹਾ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਇੰਨਾ ਵੱਡਾ ਰੁਤਬਾ, ਇੰਨਾ ਵੱਡਾ ਅਹੁਦਾ ਤੇ ਦਿੱਲੀ ਦੇ ਇੱਕ ਇੰਟਰ ਇੱਕ ਫਾਈਵ ਸਟਾਰ ਹੋਟਲ ਵਿੱਚ ਰੁਕੇ ਹੋਏ ਹਨ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਗੱਲ ਤੋਂ, ਤੇ ਭਾਰਤ ਸਰਕਾਰ ਦਾ ਕੋਈ ਵੀ ਮੰਤਰੀ, ਕੋਈ ਵੀ ਲੀਡਰ ਉਹਨਾਂ ਦੀ ਦੱਸ ਪਾਉਣ ਨਹੀਂ ਆਇਆ, ਉਹਨਾਂ ਦਾ ਹਾਲ ਚਾਲ ਪੁੱਛਣ ਨਹੀਂ ਆਇਆ। ਕੀ ਕਾਰਨ ਨੇ? ਭਾਰਤ ਸਰਕਾਰ ਵੱਲੋਂ ਕੋਈ ਗਲਤੀ ਹੋਈ ਹੈ, ਕੋਈ ਲੈਪਸਿਸ ਨੇ, ਜਿਸ ਕਰਕੇ ਜਸਟਿਨ ਟਰੂਡੋ ਜਿਹੜੇ ਹਿੰਦੁਸਤਾਨ ਵਿੱਚ ਆਏ ਸੀਗੇ ਜੀ ਟਵੰਟੀ ਕਾਨਫਰੰਸ ਲਈ, ਜੀ ਟਵੰਟੀ ਸਮਿਟ ਲਈ, ਉਹਨਾਂ ਨੇ ਇੱਥੇ ਆ ਕੇ ਦੋ ਦਿਨ ਰੁਕੇ ਨੇ ਨੌਂ ਅਤੇ ਦਸ ਸਤੰਬਰ ਨੂੰ। ਉਹਨਾਂ ਨੇ ਦਸ ਸਤੰਬਰ ਨੂੰ ਹੀ ਰਵਾਨਾ ਹੋਣਾ ਸੀਗਾ ਵਾਪਸ ਆਪਣੇ ਮੁਲਕ ਕੈਨੇਡਾ, ਪਰ ਕੀ ਕਾਰਨ ਨੇ, ਕੀ ਵਜ੍ਹਾ ਹੈ ਜਿਸ ਕਰਕੇ ਜਸਟਿਨ ਟਰੂਡੋ ਦੋ ਦਿਨ ਬਾਅਦ ਵੀ ਹਿੰਦੁਸਤਾਨ ਵਿੱਚ ਹੀ ਫਸੇ ਹੋਏ ਹਨ, ਹਿੰਦੁਸਤਾਨ ਵਿੱਚ ਹੀ ਰੁਕੇ ਹੋਏ ਹਨ ਤੇ ਭਾਰਤ ਸਰਕਾਰ ਦਾ ਕੋਈ ਵੀ ਲੀਡਰ ਉਹਨਾਂ ਦੀ ਖੈਰ ਪੁੱਛਣ ਨਹੀਂ ਆਇਆ, ਉਹਨਾਂ ਦਾ ਹਾਲ ਚਾਲ ਪੁੱਛਣ ਨਹੀਂ ਆਇਆ ਕਿ ਉਹਨਾਂ ਨੂੰ ਕੋਈ ਫਲਾਂ ਚੀਜ਼ ਦੀ ਲੋੜ ਹੈ, ਕੋਈ ਚੀਜ਼ ਕੋਈ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਕੋਈ ਉਹਨਾਂ ਦੀ ਰਿਕੁਆਇਰਮੈਂਟ ਹੈ। ਕੀ ਅਜਿਹੀ ਵਜ੍ਹਾ ਹੈ, ਕੀ ਅਜਿਹੇ ਕਾਰਨ ਨੇ? ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਜੀ ਟਵੰਟੀ ਕਾਨਫਰੰਸ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਸਮੇਤ ਕਈ ਵੱਖਰੇ ਵੱਖਰੇ ਆਪਣੇ ਕੰਟਰੀਜ਼ ਦੇ ਵਜ਼ੀਰ ਆਜ਼ਮ ਪਹੁੰਚੇ ਸਨ, ਜਿਨ੍ਹਾਂ ਨੇ ਪ੍ਰਧਾਨ ਮੰਤਰੀ ਮੋਦੀ ਨਾਲ ਆਪਣੀ ਆਪਣੀ ਕੰਟਰੀ ਦੇ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਸੀਗੀ। ਗਲੋਬਲ ਟੈਰਰਿਜ਼ਮ ਤੇ ਚਰਚਾ ਹੋਈ ਸੀਗੀ ਤੇ ਜਦੋਂ ਵੀ ਟੈਰਰਿਜ਼ਮ ਦੀ ਗੱਲ ਆਉਂਦੀ ਹੈ ਤਾਂ ਇੱਕ ਚੀਜ਼, ਇੱਕ ਮੁੱਦਾ ਜ਼ਰੂਰ ਛਿੜਦਾ ਹੈ ਕਿ ਕੈਨੇਡਾ ਅਮਰੀਕਾ ਵਿੱਚ ਜਿਹੜੇ ਖਾਲਿਸਤਾਨੀ, ਜਿਹੜੇ ਪ੍ਰੋ ਖਾਲਿਸਤਾਨੀ ਗਰੁੱਪਸ ਨੇ, ਜਿਹੜੇ ਖਾਲਿਸਤਾਨ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਜਿਹੜਾ ਗਰੁੱਪ ਹੈ ਉਹ ਬਹੁਤ ਜ਼ਿਆਦਾ ਸਰਗਰਮ ਹੈ ਕੈਨੇਡਾ ਵਿੱਚ ਤੇ ਉਹ ਉੱਥੇ ਬਹਿ ਕੇ ਹਿੰਦੁਸਤਾਨ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ, ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ। ਤਾਂ ਦੱਸ ਦਈਏ ਕਿ ਜਦੋਂ ਜੀ ਟਵੰਟੀ ਕਾਨਫਰੰਸ ਸ਼ੁਰੂ ਹੋਣੀ ਸੀ ਉਸ ਤੋਂ ਪਹਿਲਾਂ ਵੀ ਦਿੱਲੀ ਦੀ ਮੈਟਰੋ ਸਟੇਸ਼ਨ ਦੀਆਂ ਕੰਧਾਂ ਤੇ ਪ੍ਰੋ ਖਾਲਿਸਤਾਨੀ ਨਾਅਰੇ ਲਿਖੇ ਗਏ ਸਨ। ਭਾਵੇਂ ਉਹ ਨਾਅਰੇ ਦਿੱਲੀ ਸਰਕਾਰ ਨੇ ਜ਼ਰੂਰ ਸਾਫ਼ ਕਰ ਦਿੱਤੇ ਸਨ, ਪਰ ਅਜਿਹਾ ਇੰਨੀ ਸੈਂਸਿਟਿਵ ਜਦੋਂ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ, ਇੰਨਾ ਵੱਡਾ ਕੋਈ ਇੰਪੋਰਟੈਂਟ ਕਾਨਫਰੰਸ ਹੋਣੀ ਹੁੰਦੀ ਹੈ, ਇੰਪੋਰਟੈਂਟ ਪ੍ਰੋਗਰਾਮ ਹੁੰਦਾ, ਤਾਂ ਉਸ ਤੋਂ ਪਹਿਲਾਂ ਹੀ ਅਜਿਹੇ ਐਂਟੀ ਇੰਡੀਆ ਜਾਂ ਪ੍ਰੋ ਖਾਲਿਸਤਾਨੀ ਨਾਅਰੇ ਉਸ ਜਗ੍ਹਾ ਦੀ, ਉਸ ਸ਼ਹਿਰ ਦੀ ਦੀਵਾਰਾਂ 'ਤੇ ਲਿਖਣਾ ਬਹੁਤ ਵੱਡੀ ਗੱਲ ਹੈ ਆਪਸ ਵਿੱਚ। ਭਾਵੇਂ ਇਹ ਸਾਰੀ ਗੱਲ ਜਸਟਿਨ ਟਰੂਡੋ ਦੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਦੋਵੇਂ ਕੈਨੇਡਾ ਤੇ ਹਿੰਦੁਸਤਾਨ ਦੇ ਪੀਐਮ ਨੇ ਆਪਸ 'ਚ ਗੱਲਬਾਤ ਕੀਤੀ, ਇਹਨਾਂ ਮੁੱਦੇ ਤੇ ਜ਼ਰੂਰ ਚਰਚਾ ਹੋਈ ਤੇ ਜਸਟਿਨ ਟਰੂਡੋ ਦਾ ਵੀ ਇਹ ਮੰਨਣਾ ਹੈ ਕਿ ਇਹ ਚੀਜ਼ਾਂ ਕੈਨੇਡਾ ਵਿੱਚ ਜ਼ਰੂਰ ਹੈਗੀਆਂ ਤੇ ਇਹਨਾਂ ਤੇ ਲਗਾਮ ਲਾਣੀ ਚਾਹੀਦੀ ਹੈ। ਇਸ ਕਰਕੇ ਦੋਵੇਂ ਮੁਲਕਾਂ ਵਿੱਚ ਗੱਲਬਾਤ ਹੋ ਰਹੀ ਹੈ, ਟਾਕਸ ਹੋ ਰਹੀ ਨੇ, ਡਿਸਕਸ਼ਨ ਹੋ ਰਹੀ ਹੈ ਕਿ ਐਂਡ ਰਿਜ਼ਲਟ ਇਹਦਾ ਛੇਤੀ ਤੋਂ ਛੇਤੀ ਨਿਕਲਣਾ ਚਾਹੀਦਾ ਹੈ। ਦਸ ਸਤੰਬਰ ਨੂੰ ਇਹ ਜੀ ਟਵੰਟੀ ਕਾਨਫਰੰਸ ਖਤਮ ਹੋ ਗਈ ਸੀਗੀ ਤੇ ਜਸਟਿਨ ਟਰੂਡੋ ਸਮੇਤ ਕਈ ਵੱਖਰੇ ਮੁਲਕਾਂ ਦੇ ਵਜ਼ੀਰ ਆਜ਼ਮ ਨੇ ਆਪਣੇ ਮੁਲਕ ਵਾਪਸ ਰਵਾਨਾ ਹੋਣਾ ਸੀਗਾ, ਪਰ ਜਸਟਿਨ ਟਰੂਡੋ ਨੇ ਜਦੋਂ ਦਸ ਤਰੀਕ ਨੂੰ ਰਵਾਨਾ ਹੋਣਾ ਸੀਗਾ, ਉਹਨਾਂ ਦੇ ਜਹਾਜ਼ ਵਿੱਚ ਟੈਕਨੀਕਲ ਫਾਲਟ ਆਉਣ ਕਰਕੇ ਉਹ ਨਹੀਂ ਜਾ ਸਕੇ। ਉਹ ਇੱਥੇ ਰੁਕੇ ਹੋਏ ਹਨ ਅਤੇ ਦਿੱਲੀ ਦੇ ਸਭ ਤੋਂ ਵੱਡੇ hotel, five star hotel, seven star hotel ਦਾ ਲਲਿਤ ਵਿੱਚ ਰੁਕੇ ਹੋਏ ਹਨ ਆਪਣੇ ਬੇਟੇ ਨਾਲ, ਆਪਣੇ ਬੇਟੇ ਜ਼ੇਵੀਅਰ ਨਾਲ ਉੱਥੇ ਰੁਕੇ ਹੋਏ ਹਨ ਅਤੇ ਜਦੋਂ ਦੋ ਦਿਨ ਬਾਅਦ ਵੀ ਜਦੋਂ ਇੱਕ ਮੁਲਕ, ਕਿਸੇ ਬਾਹਰਲੇ ਮੁਲਕ ਦਾ ਪ੍ਰਧਾਨ ਮੰਤਰੀ ਸਾਡੇ ਮੁਲਕ ਵਿੱਚ ਆਉਂਦਾ, ਤਾਂ ਉਸ ਨੂੰ, ਉਸ ਦੀ ਦੇਖ ਰੇਖ ਨੂੰ, ਉਸ ਦੀ ਇੰਪੋਰਟੈਂਸ ਨੂੰ, ਉਸ ਦੇ ਪੂਰੇ ਸਟੈਚਰ ਨੂੰ, ਉਸ ਦੇ ਅਹੁਦੇ ਨੂੰ ਇੰਪੋਰਟੈਂਸ ਦੇਣੀ ਚਾਹੀਦੀ ਹੈ ਕਿ ਉਸ ਬੰਦੇ ਦੀ ਜੇਕਰ ਕੋਈ ਮਸਲੇ ਖੜ੍ਹੇ ਹੋਏ ਨੇ, ਕੋਈ ਪ੍ਰੋਬਲਮ ਆਈ ਹੈ ਉਸ ਬੰਦੇ ਦੇ ਵਾਪਸ ਰਵਾਨਾ ਹੋਣ ਵਿੱਚ, ਉਸ ਮੁੱਦੇ ਨੂੰ ਭਾਰਤ ਸਰਕਾਰ, ਬੀਜੇਪੀ ਸਰਕਾਰ ਛੇਤੀ ਤੋਂ ਛੇਤੀ, ਭਾਵੇਂ ਕੋਈ ਵੀ ਸਰਕਾਰ ਹੋਵੇ, ਉਹ ਹੱਲ ਕਰੇ। ਕਿਉਂਕਿ ਅਸੀਂ ਉਹਨਾਂ ਨੂੰ ਆਪਣੇ ਮੁਲਕ ਵਿੱਚ ਇਨਵੀਟੇਸ਼ਨ ਭੇਜਿਆ ਸੀਗਾ ਜੀ ਟਵੰਟੀ ਸਮਿਟ ਲਈ, ਅਤੇ ਸਾਡੀ ਹੀ ਇਹ ਮੋਰਲ ਡਿਊਟੀ ਬਣਦੀ ਹੈ, ਓਬਲੀਗੇਸ਼ਨ ਬਣਦਾ ਕਿ ਅਸੀਂ ਵਾਪਸ ਸਹੀ ਸਲਾਮਤ ਉਹ ਆਪਣੇ ਮੁਲਕ ਵਾਪਸ ਜਾ ਸਕਣ। ਪਰ ਟੈਕਨੀਕਲ ਫਾਲਟ ਆਉਣ ਕਰਕੇ ਉਹਨਾਂ ਦਾ ਜਹਾਜ਼ ਰਵਾਨਾ ਨਹੀਂ ਹੋ ਸਕਿਆ ਅਤੇ ਦੋ ਦਿਨ ਬਾਅਦ ਵੀ ਜਿੱਥੇ ਅਸੀਂ ਗੱਲ ਕਰਦੇ ਹਾਂ ਹਿੰਦੁਸਤਾਨ ਦੇ ਸਭ ਤੋਂ ਵੱਧ ਇੰਜੀਨੀਅਰ ਜੇਕਰ ਕਿਤੇ ਪ੍ਰੋਡਿਊਸ ਹੁੰਦੇ ਹਨ, ਪੂਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਹਿੰਦੁਸਤਾਨ ਪ੍ਰੋਡਿਊਸ ਕਰਦਾ ਇੰਜੀਨੀਅਰਸ ਨੂੰ, ਅਤੇ ਸਾਡੇ ਜਿਹੜੀ ਟੈਕ ਡਿਪਾਰਟਮੈਂਟ ਹੈ, ਇੰਜੀਨੀਅਰਿੰਗ ਡਿਪਾਰਟਮੈਂਟ ਹੈ, ਉਹ ਕਿਤੇ ਇੰਨਾ ਨਾਕਾਮ ਹੋ ਗਿਆ, ਇੰਨਾ ਖਰਾਬ ਹੋ ਗਿਆ ਕਿ ਅਸੀਂ ਇੱਕ ਜਹਾਜ਼ ਨੂੰ ਵੀ ਠੀਕ ਨਹੀਂ ਕਰ ਸਕੇ ਅਤੇ ਦੋ ਦਿਨ ਜਸਟਿਨ ਟਰੂਡੋ ਨੂੰ ਦਿੱਲੀ ਦੇ ਹੋਟਲ ਵਿੱਚ ਰਹਿਣਾ ਪਿਆ। ਤਾਂ ਦੱਸਦੇ ਕਿ ਹਾਲਾਂਕਿ ਪੂਰੀ ਸਿਕਿਉਰਿਟੀ ਨਾਲ ਆਪਣੇ ਪੂਰੇ ਮੰਤਰੀਆਂ ਨਾਲ ਉਹ ਉੱਥੇ ਰੁਕੇ ਹੋਏ ਹਨ, ਹਰ ਤਰੀਕੇ ਦੀ ਸਿਕਿਉਰਿਟੀ ਉਹਨਾਂ ਨੂੰ ਮੁਹੱਈਆ ਕਰਵਾਈ ਗਈ ਹੈ, ਉਹਨਾਂ ਦੇ ਖੁਦ ਦੀ ਸਿਕਿਉਰਿਟੀ ਮੈਂਬਰ ਉੱਥੇ ਪਹੁੰਚੇ ਹਨ, ਉੱਥੇ ਮੌਜੂਦ ਨੇ, ਤਾਂ ਕਿ ਬਾਹਰਲੀ ਵਰਲਡ ਨਾਲ, ਆਊਟਸਾਈਡ ਵਰਲਡ ਨਾਲ ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਕੋਈ ਕੰਟੈਕਟ ਨਾ ਹੋ ਸਕੇ। ਹਰ ਚੀਜ਼ ਨੂੰ ਮੋਨੀਟਰ ਕਰ ਰਹੇ ਨੇ, ਕੈਨੇਡਾ ਦੀ ਗੌਰਮੈਂਟ ਮੋਨੀਟਰ ਕਰ ਰਹੀ ਹੈ, ਕੈਨੇਡਾ ਦੇ ਜਿਹੜੇ ਉੱਥੋਂ ਦੀ ਸਿਕਿਉਰਿਟੀ ਵਾਲੇ ਲੋਕ ਆਏ ਹਨ ਉਹ ਮੋਨੀਟਰ ਕਰ ਰਹੀ ਹੈ। ਪਰ ਭਾਰਤ ਸਰਕਾਰ ਦੀ, ਬੀਜੇਪੀ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ ਇਹ ਕਿ ਇੰਨੇ ਵੱਡੇ ਮੁਲਕ ਦੇ ਜਦੋਂ ਅਸੀਂ ਪ੍ਰਧਾਨ ਮੰਤਰੀ ਨੂੰ ਆਪਣੇ ਮੁਲਕ ਵਿੱਚ ਸੱਦਾ ਦਿੱਤਾ ਹੈ, ਭਾਵੇਂ ਟੈਕਨੀਕਲ ਫਾਲਟ ਵਿੱਚ ਕਿਸੇ ਵੀ ਮੁਲਕ ਦਾ ਕੋਈ ਗਲਤੀ ਨਹੀਂ ਹੈ, ਪਰ ਦੋ ਦਿਨ ਕੋਈ ਮੰਤਰੀ, ਕੋਈ ਲੀਡਰ ਸਰਕਾਰ ਦਾ ਉਹਨਾਂ ਦਾ ਹਾਲ ਪੁੱਛਣ ਨਹੀਂ ਗਿਆ, ਇਹ ਨਹੀਂ ਪੁੱਛਣ ਗਿਆ ਕਿ ਉਹ ਇੱਥੇ ਰੁਕੇ ਹੋਏ ਹਨ, ਉਹਨਾਂ ਨੂੰ ਕੋਈ ਤਕਲੀਫ, ਕੋਈ ਗਿਲਾ ਸ਼ਿਕਵਾ ਹੈ ਤਾਂ ਉਹ ਦੂਰ ਕੀਤਾ ਜਾਵੇ। ਨਾ, ਬੀਜੇਪੀ ਸਰਕਾਰ ਦਾ ਇੱਕ ਵੀ ਲੀਡਰ, ਇੱਕ ਵੀ ਮੈਂਬਰ ਉੱਥੇ ਨਹੀਂ ਪਹੁੰਚਿਆ। ਇਹ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਬੇਟੇ ਜਸਟਿਨ ਟਰੂਡੋ ਆਪਣੇ ਬੇਟੇ ਜ਼ੇਵੀਅਰ ਨਾਲ ਪੂਰਾ ਪੂਰਾ ਦਿਨ ਹੋਟਲ ਦੇ ਕਮਰੇ ਵਿੱਚ ਬੰਦ ਰਹਿੰਦੇ ਹਨ। ਤੁਸੀਂ ਖੁਦ ਸੋਚੋ ਕਿ ਜਦੋਂ ਲੋਕਡਾਊਨ ਦਾ ਸਮਾਂ ਸੀ, ਅਸੀਂ ਆਪਣੇ ਪੂਰੇ ਘਰ, ਜਿੰਨਾ ਵੀ ਉਹ ਘਰ ਵੱਡਾ ਛੋਟਾ ਕਿਉਂ ਨਾ ਹੋਵੇ, ਅਸੀਂ ਆਪਣੇ ਘਰ ਵਿੱਚ ਜਦੋਂ ਬੰਦ ਸੀਗੇ ਸਾਡਾ ਵੀ ਦਮ ਘੁੱਟਦਾ ਸੀਗਾ, ਅਤੇ ਅਜਿਹੇ ਮਾਹੌਲ ਵਿੱਚ ਜਦੋਂ ਸਾਰਾ ਕੁਝ ਖੁੱਲ੍ਹ ਗਿਆ, ਸਾਰਾ ਕੁਝ ਦੁਬਾਰਾ ਰੀਓਪਨ ਹੋ ਗਿਆ, ਫਿਰ ਵੀ ਜਸਟਿਨ ਟਰੂਡੋ ਨੂੰ ਅਜਿਹੇ ਕਮਰੇ ਵਿੱਚ, ਬੰਦ ਕਮਰੇ ਵਿੱਚ ਰਹਿਣਾ ਪੈ ਰਿਹਾ, ਪੂਰਾ ਪੂਰਾ ਦਿਨ ਉੱਥੇ ਫਸੇ ਹੋਏ ਹਨ। ਹਾਲਾਂਕਿ ਕੈਨੇਡਾ ਦੀ ਜਿਹੜੀ ਏਅਰ ਫੋਰਸ ਹੈ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਨਾ ਕਿਵੇਂ ਉਹਨਾਂ ਨੂੰ ਏਅਰ ਫੋਰਸ ਦਾ ਜਹਾਜ਼ ਭਾਰਤ ਵਿੱਚ ਭੇਜਿਆ ਜਾਵੇ ਤਾਂ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਵਾਪਸ ਆਪਣੇ ਮੁਲਕ ਪਰਤ ਸਕਣ। ਪਰ ਭਾਰਤ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ ਕਿ ਅਸੀਂ ਜੇਕਰ ਕਿਸੇ ਅਜਿਹੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਆਪਣੇ ਮੁਲਕ ਵਿੱਚ ਸੱਦਾ ਦਿੱਤਾ ਹੈ ਜਿਸ ਨਾਲ ਅਸੀਂ ਭਵਿੱਖ ਵਿੱਚ ਟਰੇਡ ਕਰਨਾ ਹੈ, ਗਲੋਬਲ ਟੈਰਰਿਜ਼ਮ ਨੂੰ ਨੂੰ ਡੀਲ ਕਰਨੀ ਹੈ, ਅੱਤਵਾਦ ਨਾਲ ਡੀਲ ਕਰਨਾ ਹੈ, ਜਿਹੜਾ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਭਖਿਆ ਹੋਇਆ ਹੈ, ਖਾਲਿਸਤਾਨੀ ਜਿਹੜਾ ਜਿਹੜਾ ਮੁੱਦਾ ਖਾਲਿਸਤਾਨ ਦਾ, ਉਸ ਨੂੰ ਭਵਿੱਖ ਵਿੱਚ ਕਿਵੇਂ ਨਾ ਕਿਵੇਂ ਕਰਬ ਕਰਨਾ, ਖਤਮ ਕਰਨਾ ਹੈ। ਜਦੋਂ ਇਹ ਸਾਰੀ ਡੀਲਸ ਅਸੀਂ ਉਸ ਪ੍ਰਧਾਨ ਮੰਤਰੀ ਨਾਲ, ਉਸ ਮੁਲਕ ਦੇ ਵਜ਼ੀਰ ਆਜ਼ਮ ਨਾਲ ਕਰਨੀਆਂ ਨੇ, ਤਾਂ ਭਾਰਤ ਸਰਕਾਰ ਵੱਲੋਂ ਕੋਈ ਵੀ ਪਹਿਲ ਨਹੀਂ ਦਿਖਾਈ ਜਾਂਦੀ ਕਿ ਅਸੀਂ ਕੋਈ ਵੀ ਉਹਨਾਂ ਦਾ ਇੱਕ ਲੀਡਰ ਜਾ ਕੇ ਉੱਥੇ ਪਹੁੰਚੇ ਤੇ ਉਹਨਾਂ ਦੀ ਹਾਲ ਚਾਲ ਪੁੱਛੇ, ਉਹਨਾਂ ਨੂੰ ਪੁੱਛੇ ਕਿ ਉਹਨਾਂ ਨੂੰ ਕੋਈ ਚਾਹੀਦਾ ਹੈ, ਜਿਹੜੀ ਟੈਕਨੀਕਲ ਫਾਲਟ ਆਏ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਠੀਕ ਕਰਾਇਆ ਜਾਵੇ। ਪਰ ਨਹੀਂ, ਕੋਈ ਵੀ ਲੀਡਰ ਨਹੀਂ ਪਹੁੰਚਿਆ। ਇਸ ਕਰਕੇ ਬਹੁਤ ਵੱਡੀ ਨਾਕਾਮੀ ਹੈ ਭਾਰਤ ਸਰਕਾਰ ਤੇ ਵੀ, ਤੇ ਜਿਹੜੀ ਅਸੀਂ ਫਿਊਚਰ ਵਿੱਚ ਇੱਦਾਂ ਦੀਆਂ ਜੇਕਰ ਸਮਿਟ ਆਰਗੇਨਾਈਜ਼ ਕਰਦੇ ਹਾਂ ਤਾਂ ਜਿਹੜੀ ਵੀ ਸਰਕਾਰ ਆਉਂਦੀ ਹੈ ਉਸ ਦੀ ਸਭ ਤੋਂ ਤਰਜੀਹ ਉਸ ਨੂੰ ਇਸੇ ਚੀਜ਼ ਨੂੰ ਦੇਣੀ ਚਾਹੀਦੀ ਹੈ ਕਿ ਜੇਕਰ ਸਾਡੇ ਮੁਲਕ ਵਿੱਚ ਕਿਸੇ ਵੀ ਬਾਹਰਲੇ ਮੁਲਕ ਦਾ ਕੋਈ ਪ੍ਰਧਾਨ ਮੰਤਰੀ, ਕੋਈ ਨੇਤਾ, ਕੋਈ ਵੀ ਲੀਡਰ ਆਇਆ ਹੈ, ਉਸ ਦਾ ਖਿਆਲ ਰੱਖਣਾ ਪੰਜਾਬ, ਉਸ ਦਾ ਖਿਆਲ ਰੱਖਣਾ ਭਾਰਤ ਸਰਕਾਰ ਦੀ ਤਰਜੀਹ ਹੋਣੀ ਚਾਹੀਦੀ ਹੈ। ਸਭ ਤੋਂ ਵੱਧ ਪ੍ਰਾਇਓਰਿਟੀ, ਸਭ ਤੋਂ ਵੱਧ ਅਹਿਮੀਅਤ ਉਸ ਚੀਜ਼ ਨੂੰ ਦੇਣੀ ਚਾਹੀਦੀ ਹੈ।